ਦੋਸਤੋ, ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, ਅੱਜ ਤੱਕ ਸਿੱਧੂ ਨੇ ਜਿੰਨੇ ਵੀ ਆਪਣੇ ਗਾਣੇ ਗਾਏ ਨੇ, ਉਹ ਸਾਰੇ ਉਸਨੇ ਆਪਣੀ ਨਿੱਜੀ ਜ਼ਿੰਦਗੀ, ਸਮਾਜ ਅਤੇ ਸਿੱਖ ਭਾਈਚਾਰਕ ਸਾਂਝ ਨੂੰ ਮੁੱਖ ਰੱਖਦਿਆਂ ਗਾਏ ਨੇ ਤੇ ਆਪਣੇ ਕਈ ਗਾਣਿਆਂ ਦੇ ਵਿੱਚ ਧਰਮ ਦੇ ਠੇਕੇਦਾਰਾਂ ਨੂੰ ਵੀ ਸ਼ਰੇਆਮ ਸਿੱਧੂ ਨੇ ਜਵਾਬ ਦਿੱਤਾ ਸੀ ਤੇ ਜਿਸ ਦੇ ਚੱਲਦੇ ਸਿੱਧੂ ਨੂੰ ਕਾਫੀ ਜ਼ਿਆਦਾ ਲੋਕਾਂ ਤੋਂ ਹੇਟ ਵੀ ਮਿਲੀ ਸੀ। ਤੇ ਚਾਹੇ ਸਿੱਧੂ ਨੂੰ ਸਰੀਰਕ ਤੌਰ ਤੇ ਮਾਰ ਦਿੱਤਾ ਗਿਆ ਹੈ, ਪਰ ਤਾਂ ਵੀ ਉਸ ਵੱਲੋਂ ਲਿਖੀਆਂ ਗੱਲਾਂ ਸੱਚ ਹੋ ਰਹੀਆਂ ਨੇ। ਤੇ ਹੁਣ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਕਥਾਵਾਚਕ ਬੀਬੀ Prabhleen ਨੂੰ ਲੈ ਕੇ ਕਾਫੀ ਜ਼ਿਆਦਾ ਮੁੱਦਾ ਭਖਿਆ ਹੋਇਆ ਤੇ ਇਹਨਾਂ ਦਾ ਥਾਈਲੈਂਡ ਵਾਲਾ ਬਲੌਗ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਸਿੱਖ ਧਰਮ ਦੀ ਪ੍ਰਚਾਰਕ ਬੀਬੀ ਦੀਆਂ ਐਦਾਂ ਦੀਆਂ ਐਕਟੀਵਿਟੀਜ਼ ਨੂੰ ਦੇਖ ਕੇ ਸਿੱਖ ਭਾਈਚਾਰਾ ਦੇ ਲੋਕ ਜ਼ਰੂਰ ਕਿਤੇ ਨਾ ਕਿਤੇ ਭਾਵੁਕ ਹੋਏ ਨੇ ਤੇ ਜਿਸ ਨੂੰ ਲੈ ਕੇ ਹੁਣ ਸੋਸ਼ਲ ਮੀਡੀਆ ਤੇ Sidhu ਮੂਸੇਵਾਲੇ ਦਾ ਦੋ ਸੌ ਪਚਾਨਵੇਂ ਗਾਣਾ ਲਾ ਕੇ ਇਹੋ ਜਿਹੇ ਲੋਕਾਂ ਨੂੰ ਸਿੱਖ ਧਰਮ ਦੀ ਮਾਨ ਮਰਿਆਦਾ ਨੂੰ ਚੇਤੇ ਕਰਾਇਆ ਜਾ ਰਿਹਾ ਹੈ। ਸੋ ਜੇਕਰ ਤੁਸੀਂ ਵੀ Sidhu ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ।